ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। New Akalroop Marriage Bureau channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਔਰ ਅੱਜ ਦੀ ਇਸ ਵੀਡੀਓ ਵਿੱਚ ਨੋਟ ਕਰੋ ਜੀ ਲੜਕੀਆਂ ਦੇ ਖਾਸ ਰਿਸ਼ਤੇ ਔਰ ਨਵੇਂ ਰਿਸ਼ਤੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਵੀ ਪ੍ਰੋਫਾਈਲਜ਼ ਤੁਹਾਡੇ ਨਾਲ ਮੈਚ ਹੋ ਰਹੇ ਨੇ, ਉਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੀ। ਫਸਟ ਪ੍ਰੋਫਾਈਲ ਹੈ ਲੜਕੀ ਦਾ। ਲੜਕੀ ਅੰਮ੍ਰਿਤਧਾਰੀ ਹੈ ਔਰ ਲੜਕੀ ਪ੍ਰਾਈਵੇਟ ਜੌਬ ਕਰਦੀ ਹੈ, ਸਾਈਡ ਬਾਈ ਸਾਈਡ ਇਹ ਪੀਸੀਐਸ ਐਗਜ਼ਾਮ ਦੀ ਤਿਆਰੀ ਕਰ ਰਹੀ ਹੈ। ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਔਰ ਤਿੰਨ ਸਾਲ ਦਾ ਆਰਕੀਟੈਕਟ ਡਿਪਲੋਮਾ। ਫੈਮਿਲੀ ਦੇ ਵਿੱਚ ਨੇ ਇਹਨਾਂ ਦੇ ਪੇਰੈਂਟਸ, ਇੱਕ ਬ੍ਰਦਰ ਔਰ ਕਾਸਟ ਹੈ ਇਹਨਾਂ ਦੀ ਮਜਬੀ ਸਿੱਖ। ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਅੰਮ੍ਰਿਤਧਾਰੀ ਚਾਹੀਦਾ ਹੈ ਜਾਂ ਫਿਰ ਲੜਕਾ ਸਰਕਾਰੀ ਜੌਬ ਤੇ ਹੋਵੇ, ਅੰਮ੍ਰਿਤ ਚਾਹੇ ਨਾ ਛਕਿਆ ਹੋਵੇ ਪਰ ਪੂਰੀ ਰਹਿਤ ਮਰਿਆਦਾ ਵਾਲਾ ਹੋਵੇ। ਸੈਕੰਡਲੀ, ਇਹਨਾਂ ਨੇ ਜਿਹੜੀ ਮੈਰਿਜ ਕਰਨੀ ਹੈ ਗੁਰਦੁਆਰਾ ਸਾਹਿਬ ਵਿੱਚ ਕਰਨੀ ਹੈ, ਸਿੰਪਲ ਮੈਰਿਜ ਕਰਨੀ ਹੈ। ਔਰ ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਟਾਲਾ ਡਿਸਟ੍ਰਿਕਟ ਗੁਰਦਾਸਪੁਰ ਤੋਂ। ਔਰ ਫੋਨ ਨੰਬਰ ਨੋਟ ਕਰੋ ਜੀ, ਸਤੱਤਰ ਇੱਕ ਸੌ ਪੰਜ ਅਠਤਾਲੀ ਪੰਜ ਚੁਰਾਸੀ, ਦੂਸਰਾ ਹੈ ਅੱਸੀ ਪੰਜ ਛਿਆਲੀ ਪਚਵੰਜਾ ਛੇ ਅਠੱਤੀ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਸੈਕੰਡ ਹੈ ਜੀ ਲੜਕੀ ਦਾ ਪ੍ਰੋਫਾਈਲ, ਪੰਦਰਾਂ ਦਸੰਬਰ ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਪੰਜ ਇੰਚ ਇਹਨਾਂ ਦੀ ਹਾਈਟ ਹੈ, ਕੁਆਲੀਫਿਕੇਸ਼ਨ ਹੈ ਬੀ ਸੀ ਏ ਔਰ ਇੱਕ ਇਹਨਾਂ ਨੇ ਡਿਪਲੋਮਾ ਕੀਤਾ ਹੋਇਆ ਹੈ। ਫਾਦਰ ਇਹਨਾਂ ਦੇ ਸਰਕਾਰੀ ਜੌਬ ਤੇ ਨੇ, ਮਦਰ ਹਾਊਸ ਵਾਈਫ ਨੇ। ਇੱਕ ਬ੍ਰਦਰ ਹੈ, ਉਹ ਮੈਰਿਡ ਹੈ CANADA ਦੇ ਵਿੱਚ ਔਰ ਪੀਆਰ ਹੈ। ਕਾਸਟ ਹੈ ਰਾਮਦਾਸੀਆ ਸਿੱਖ ਔਰ ਲੜਕੀ ਦਾ ਡਾਈਵੋਰਸ ਹੋਇਆ ਹੈ ਔਰ ਇੱਕ ਇਹਨਾਂ ਦੀ ਬੇਟੀ ਹੈ ਇਹਨਾਂ ਦੇ ਕੋਲ ਅੱਠ ਸਾਲ ਦੀ। ਯਮੁਨਾ ਨਗਰ ਸਿਟੀ ਹਰਿਆਣਾ ਤੋਂ ਇਹ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਸ਼ੁੱਧ ਵੈਸ਼ਨੋ ਪਰਿਵਾਰ ਤੋਂ ਚਾਹੀਦਾ ਹੈ, ਜਿਹੜਾ ਲੜਕੀ ਨੂੰ ਵੀ ਐਕਸੈਪਟ ਕਰੇ ਔਰ ਵਧੀਆ ਖਾਨਦਾਨੀ ਪਰਿਵਾਰ ਦਾ ਹੋਵੇ। ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਹੈ ਛਿਆਸੀ ਚੁਰਾਸੀ ਜ਼ੀਰੋ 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 ਪੰਜ ਸੌ ਉਣੰਜਾ, ਯਾਨੀ ਕਿ ਅੱਠ ਛੇ ਅੱਠ ਚਾਰ ਜ਼ੀਰੋ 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 ਪੰਜ ਚਾਰ ਨੌਂ। ਨੈਕਸਟ ਹੈ ਜੀ ਬਹੁਤ ਹੀ ਵਧੀਆ ਪ੍ਰੋਫਾਈਲ। ਮੈਡਮ ਦਾ ਪ੍ਰੋਫਾਈਲ ਹੈ, ਉੱਨੀ ਸੌ ਚੁਰਾਸੀ ਦਾ ਇਹਨਾਂ ਦਾ ਬਰਥ ਹੈ, ਯਾਨੀ ਕਿ ਉੱਨੀ ਸੌ ਚੁਰਾਸੀ ਦਾ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਪਲੱਸ ਟੂ ਔਰ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ। ਇਹਨਾਂ ਦੀ ਚੋਇਸ ਇਹ ਆ ਕਿ ਕੋਈ ਸਰਕਾਰੀ ਜੌਬ ਜਿਵੇਂ ਆਰਮੀ, ਪੁਲਿਸ, ਬੈਂਕ ਦੇ ਵਿੱਚ, ਜਾਂ ਫਿਰ ਕੋਈ ਪ੍ਰਾਈਵੇਟ ਜੌਬ ਜਾਂ ਕੋਈ ਬਿਜ਼ਨਸਮੈਨ ਵੈਲ ਸੈਟਲ ਜਿਹੜਾ ਇਹਨਾਂ ਨੂੰ ਪ੍ਰੋਫਾਈਲ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਖੰਨਾ ਸਿਟੀ ਤੋਂ। ਇਹਨਾਂ ਦਾ ਅਜੇ ਤੱਕ ਰਿਸ਼ਤਾ ਨਹੀਂ ਹੋਇਆ ਹੈ। ਅਗਰ ਇਹ ਬਿਜ਼ੀ ਨੇ, ਤੁਹਾਡੀ ਕਾਲ ਨਹੀਂ ਉਠਾ ਰਹੇ, ਤਾਂ ਤੁਸੀਂ ਇਹਨਾਂ ਨੂੰ ਆਪਣੀਆਂ ਫੋਟੋਆਂ ਲੇਟੈਸਟ ਔਰ ਆਪਣੇ ਘਰ ਦੀ ਵੀਡੀਓ ਜਿਹੜੀ ਉਹ ਭੇਜ ਸਕਦੇ ਹੋ। ਜਦੋਂ ਵੀ ਉਹ ਫ੍ਰੀ ਹੋਣਗੇ, ਤੁਹਾਨੂੰ ਆਪ ਹੀ ਕਾਲ ਕਰ ਲੈਣਗੇ। ਔਰ ਮੈਡਮ ਦਾ ਨੰਬਰ ਨੋਟ ਕਰੋ ਜੀ, ਅੱਠ ਦੋ Double eight zero nine double zero one three, ਬਿਆਸੀ ਅੱਠ ਅੱਸੀ ਨੌ ਸੌ ਤੇਰਾਂ। ਨੈਕਸਟ ਨੋਟ ਕਰੋ ਜੀ, ਸ਼ਰਮਾ ਕਾਸਟ ਦੀ ਲੜਕੀ ਦਾ ਰਿਸ਼ਤਾ ਔਰ ਬਰਥ ਹੈ ਇਹਨਾਂ ਦਾ ਅਠਾਈ ਜੂਨ ਉੱਨੀ ਸੌ ਛਿਆਸੀ ਦਾ। ਇਹਨਾਂ ਦਾ ਸ਼ਾਰਟ ਟਰਮ ਡਾਈਵੋਰਸ ਹੋਇਆ ਹੈ। ਹਾਈਟ ਹੈ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਹੈ ਮੈਟ੍ਰਿਕ, ਕਾਸਟ ਹੈ ਬ੍ਰਾਹਮਣ, ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਸੇਮ ਕਾਸਟ ਵਿੱਚ ਚਾਹੀਦਾ ਹੈ, ਜਿਹੜਾ ਪਿਓਰ ਵੈਜੀਟੇਰੀਅਨ ਫੈਮਿਲੀ ਤੋਂ ਹੋਵੇ ਔਰ ਜਾਂ ਪੰਜਾਬ ਤੋਂ ਹੋਵੇ ਜਾਂ ਐਨ ਆਰ ਆਈ ਹੋਵੇ ਜਾਂ ਫਿਰ ਕੋਈ ਵੈਲ ਸੈਟਲ ਬਿਜ਼ਨਸ ਮੈਨ ਹੋਵੇ। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, seven five two eight nine eight five seven zero one, ਯਾਨੀ ਕਿ ਪਚੱਤਰ ਅਠਾਈ ਅਠਾਨਵੇਂ ਸਤਵੰਜਾ ਜ਼ੀਰੋ। ਨੈਕਸਟ ਹੈ ਜੀ ਜੱਟ ਸਿੱਖ ਕਾਸਟ ਦੀ ਲੜਕੀ, ਬਰਥ ਹੈ ਇਹਨਾਂ ਦਾ ਉੱਨੀ ਸੌ ਸਤਾਨਵੇਂ ਦਾ, ਪੰਜ ਫੁੱਟ ਚਾਰ ਇੰਚ ਹਾਈਟ ਹੈ। ਇੱਕ ਇਹਨਾਂ ਦੀ ਸਿਸਟਰ ਹੈ, ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਦੋਨੋਂ ਪੀ ਆਰ ਨੇ CANADA ਵਿੱਚ ਔਰ ਵਧੀਆ ਵੈਲ ਸੈਟਲ ਫੈਮਿਲੀ ਹੈ ਸਾਰੀ। ਜ਼ਮੀਨ ਹੈ ਇਹਨਾਂ ਦੀ ਅੱਠ ਏਕੜ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ। ਇਹਨਾਂ ਦੀ ਚੋਇਸ ਇਹ ਹੈ ਕਿ ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਫਗਵਾੜਾ ਜਾਂ ਇਹਨਾਂ ਦੇ ਆਸ-ਪਾਸ ਦੇ ਏਰੀਆ ਤੋਂ। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, eight nine six eight two seven two six eight one, ਯਾਨੀ ਕਿ ਉਨਾਨਵੇਂ ਛੇ ਬਿਆਸੀ ਬਹੱਤਰ ਛੇ ਇਕਿਆਸੀ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਸਰਕਾਰੀ ਜੌਬ ਤੇ ਹੈ, ਹਸਪੀਟਲ ਦੇ ਵਿੱਚ ਇਹ ਜੌਬ ਕਰਦੇ ਨੇ ਔਰ ਪੱਕੀ ਪਰਮਾਨੈਂਟ ਜੌਬ ਹੈ ਇਹਨਾਂ ਦੀ। ਇੱਕ ਲੱਖ ਰੁਪਏ ਤੋਂ ਪਲੱਸ ਜਿਹੜੀ ਇਹਨਾਂ ਦੀ ਸੈਲਰੀ ਹੈ ਵਨ ਮੰਥ ਦੀ। ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ। ਬਰਥ ਹੈ ਉੱਨੀ ਸੌ ਸਤਾਨਵੇਂ ਦਾ, ਯਾਨੀ ਕਿ ਉੱਨੀ ਸੌ ਸਤਾਨਵੇਂ, ਪੰਜ ਫੁੱਟ ਇੱਕ ਇੰਚ ਹਾਈਟ ਹੈ, ਕਾਸਟ ਹੈ ਹਿੰਦੂ ਜੱਟ। ਲੜਕਾ ਇਹਨਾਂ ਨੂੰ ਸਰਕਾਰੀ ਜੋਬ ਵਾਲਾ ਜਾਂ ਵੈਲ ਸੈਟਲਡ ਬਿਜ਼ਨਸਮੈਨ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਬਾਹਠ ਛੇ ਇਕੱਤੀ ਅਠਾਨਵੇਂ ਦੋ ਉਨਤਾਲੀ, six two six three one nine eight two three nine। Next ਹੈ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਪ੍ਰਾਈਵੇਟ ਜੌਬ ਤੇ ਹੈ, ਉੱਨੀ ਸੌ ਨੱਬੇ ਦਾ ਬਰਥ ਹੈ ਔਰ ਲੜਕੀ ਅਨਮੈਰਿਡ ਹੈ, ਪੰਜ ਫੁੱਟ ਇੱਕ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਇਹਨਾਂ ਦੀ ਐਸਸੀ। ਲੜਕਾ ਇਹਨਾਂ ਨੂੰ ਵਧੀਆ ਫੈਮਿਲੀ ਤੋਂ ਚਾਹੀਦਾ ਹੈ, ਜਾਂ ਐਨ ਆਰ ਆਈ ਹੋਵੇ ਜਾਂ ਫਿਰ ਕੋਈ ਵੈਲ ਸੈਟਲਡ ਉਹਨਾਂ ਦਾ ਬਿਜ਼ਨਸ ਹੋਵੇ। ਜਾਤੀ ਬੰਧਨ ਕੋਈ ਨਹੀਂ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ ਜਾਂ ਇਹਨਾਂ ਦੇ ਆਸ-ਪਾਸ ਦੇ ਏਰੀਆ ਤੋਂ। ਔਰ ਫੈਮਿਲੀ ਦਾ ਫੋਨ ਨੰਬਰ ਹੈ ਨੱਬੇ ਚਾਰ ਸਤਾਰਾਂ ਅਠਾਰਾਂ ਪੰਜ ਸੌ ਸੱਤ, nine zero four one seven one eight five zero seven। Next note ਕਰੋ ਜੀ ਲੜਕੀ ਦਾ ਪ੍ਰੋਫਾਈਲ। ਕਾਸਟ ਹੈ ਇਹਨਾਂ ਦੀ ਖੱਤਰੀ ਸਿੱਖ, ਕੰਪਨੀ ਦੇ ਵਿੱਚ ਲੜਕੀ ਡਾਇਰੈਕਟਰ ਦੀ ਪੋਸਟ ਤੇ ਹੈ ਔਰ ਇੱਕ ਸਾਲ ਦਾ ਇਹਨਾਂ ਨੂੰ ਚੌਵੀ ਲੱਖ ਰੁਪਇਆ ਸਾਲਾਨਾ ਪੈਕੇਜ ਮਿਲਦਾ ਹੈ। ਉੱਨੀ ਸੌ ਬਾਨਵੇਂ ਦਾ ਬਰਥ, ਪੰਜ ਫੁੱਟ ਇੱਕ ਇੰਚ ਹਾਈਟ, ਫੈਮਿਲੀ ਦੇ ਵਿੱਚ ਨੇ ਜੀ ਇਹਨਾਂ ਦੇ ਪੇਰੈਂਟਸ ਔਰ ਜਿਹੜੇ ਸਰਕਾਰੀ ਜੋਬ ਤੇ ਨੇ, ਔਰ ਇੱਕ ਬ੍ਰਦਰ ਹੈ, ਉਹ ਵੀ ਕੰਪਨੀ ਦੇ ਵਿੱਚ ਮੈਨੇਜਰ ਹੈ। ਮੋਹਾਲੀ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਨੋਇਡਾ, ਦਿੱਲੀ ਜਾਂ ਕਿਸੇ ਹੋਰ ਮੈਟਰੋ ਸਿਟੀ ਤੋਂ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਇੱਕ ਗੱਲ ਯਾਦ ਰੱਖਣੀ ਹੈ ਕਿ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕਾਲ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਫੋਨ ਨੰਬਰ ਜਲਦੀ ਨਾਲ ਨੋਟ ਕਰ ਲਓ ਜੀ, ਸਤਾਨਵੇਂ ਸੱਤ ਇਕਾਨਵੇਂ ਇਕਤਾਲੀ ਚਾਰ ਇਕਹੱਤਰ, ਯਾਨੀ ਕਿ nine seven seven nine one four one four seven one। Next ਹੈ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਬਿਜ਼ਨਸ ਵੂਮਨ ਹੈ। ਇੱਕ ਜੁਲਾਈ ਉੱਨੀ ਸੌ ਛਿਆਨਵੇਂ ਦਾ ਇਹਨਾਂ ਦਾ ਬਰਥ ਹੈ। ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੈਚਲਰਸ ਆਫ ਫਾਈਨ ਆਰਟਸ ਔਰ ਕਾਸਟ ਹੈ ਇਹਨਾਂ ਦੀ ਵਾਲੀਆ। ਇਹਨਾਂ ਦੀ ਚੋਇਸ ਇਹ ਆ ਕਿ ਲੜਕਾ CANADA ਵਿੱਚ ਪੀਆਰ ਹੋਵੇ ਜਾਂ ਫਿਰ ਜਰਮਨੀ ਦੇ ਵਿੱਚ, ਔਰ ਲੜਕਾ ਇਹਨਾਂ ਨੂੰ ਪਿਓਰ ਵੈਜੀਟੇਰੀਅਨ ਫੈਮਿਲੀ ਦਾ ਹੀ ਚਾਹੀਦਾ ਹੈ। ਸਿਰਫ ਫੈਮਿਲੀ ਵਾਲੇ ਡਾਇਰੈਕਟ ਕਾਲ ਕਰ ਸਕਦੇ ਨੇ। ਫੋਨ ਨੰਬਰ ਨੋਟ ਕਰੋ ਜੀ, ਅਠਾਨਵੇਂ ਇੱਕ ਸੰਤਾਲੀ ਤੇਤੀ ਚਾਰ ਸੌ ਤਿੰਨ, nine eight one four seven double three four zero three। Next note ਕਰੋ ਜੀ ਲੜਕੀ ਦਾ ਪ੍ਰੋਫਾਈਲ। ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਲੜਕੀ ਮੈਡੀਕਲ ਆਫੀਸਰ ਹੈ ਔਰ ਸਰਕਾਰੀ ਪਰਮਾਨੈਂਟ ਜੌਬ ਤੇ ਹੈ। ਉੱਨੀ ਸੌ ਪਚਾਨਵੇਂ ਦਾ ਬਰਥ ਹੈ, ਪੰਜ ਫੁੱਟ ਸੱਤ ਇੰਚ ਹਾਈਟ ਔਰ ਕੁਆਲੀਫਿਕੇਸ਼ਨ ਹੈ M B B S, M D। Amritsar city ਨੂੰ ਬਿਲੋਂਗ ਕਰਦੇ ਨੇ ਔਰ ਲੜਕਾ ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦਾ ਹੈ ਜਿਨ੍ਹਾਂ ਦੀ ਡਿਗਰੀ ਹੋਵੇ ਐਮ ਬੀ ਬੀ ਐਸ ਜਾਂ ਐਮ ਡੀ ਤੇ ਜ਼ਮੀਨ ਉਹਨਾਂ ਦੀ ਘੱਟੋ ਘੱਟ ਜਿਹੜੀ ਹੈ ਉਹ ਚਾਲੀ ਏਕੜ ਹੋਵੇ, ਕਿਉਂਕਿ ਇਹ ਲੜਕੀ ਵਾਲਿਆਂ ਦੀ ਜਿਹੜੀ ਜ਼ਮੀਨ ਹੈ ਉਹ ਹੈ ਸੱਠ ਏਕੜ। ਔਰ ਇਹਨਾਂ ਨੂੰ ਸਿਰਫ ਫੈਮਿਲੀ ਵਾਲੇ ਹੀ ਕਾਲ ਕਰਨ। ਔਰ ਇਹ ਜੋ ਨੰਬਰ ਦਿੱਤਾ ਹੋਇਆ ਹੈ ਪਚੱਤਰ ਅੱਠ ਤਰਾਨਵੇਂ ਬਹੱਤਰ ਇੱਕ ਬਾਹਠ, ਇਸ ਨੰਬਰ ਤੇ ਤੁਸੀਂ ਆਪਣੀ ਫੋਟੋ ਔਰ ਬਾਇਓਡਾਟਾ ਭੇਜਣਾ ਹੈ ਔਰ ਤੁਸੀਂ ਕਾਲ ਬਿਲਕੁਲ ਨਹੀਂ ਕਰਨੀ, ਸਿਰਫ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਫੋਟੋ ਭੇਜਣੀ ਹੈ ਜਾਂ ਸਿਰਫ ਮੈਸੇਜ ਕਰ ਸਕਦੇ ਹੋ। ਨੈਕਸਟ ਹੈ ਜੀ ਰਾਮਗੜੀਆ ਕਾਸਟ ਦੀ ਲੜਕੀ, ਜਿਹੜੀ ਬੀ ਡੀ ਐਸ ਡਾਕਟਰ ਹੈ, ਯਾਨੀ ਕਿ ਡੈਂਟਿਸਟ ਹੈ। ਉੱਨੀ ਸੌ ਨੜਿਨਵੇਂ ਦਾ ਬਰਥ ਹੈ, ਪੰਜ ਫੁੱਟ ਛੇ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀ ਡੀ ਐਸ ਡਿਗਰੀ। ਫਾਦਰ ਇਹਨਾਂ ਦੇ ਏਐਸਆਈ ਨੇ ਪੰਜਾਬ ਪੁਲਿਸ ਵਿੱਚ, ਮਦਰ ਇਹਨਾਂ ਦੇ ਜਿਹੜੇ ਉਹ ਗਵਰਨਮੈਂਟ ਟੀਚਰ ਨੇ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਵੀ ਡਾਕਟਰ ਹੈ ਬੀ ਡੀ ਐਸ। ਔਰ ਇਹਨਾਂ ਦੀ ਚੋਇਸ ਇਹ ਆ ਕਿ ਲੜਕਾ ਇਹਨਾਂ ਨੂੰ ਸਿਰਫ ਸਰਕਾਰੀ ਜੋਬ ਵਾਲਾ ਹੀ ਚਾਹੀਦਾ ਹੈ, ਜਿਹੜਾ ਮੈਡੀਕਲ ਲਾਈਨ ਦੇ ਵਿੱਚ ਹੋਵੇ, ਡੈਂਟਿਸਟ, ਐਮ ਬੀ ਬੀ ਐਸ ਜਾਂ ਕੋਈ ਹੋਰ ਡਿਗਰੀ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਇਹ ਜੋ WhatsApp number ਹੈ, ਇਸ ਤੇ ਤੁਸੀਂ ਡਾਇਰੈਕਟ ਕਾਲ ਨਹੀਂ ਕਰਨੀ, ਜਾਂ ਤੇ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਫਿਰ ਤੁਸੀਂ ਆਪਣੀ ਫੋਟੋ ਭੇਜਣੀ ਹੈ, ਫੋਟੋ ਬਾਇਓਡਾਟਾ, ਤੇ ਜਾਂ ਫਿਰ ਤੁਸੀਂ ਸਿਰਫ ਮੈਸੇਜ ਹੀ ਕਰਨਾ ਹੈ। ਨੰਬਰ ਫਟਾਫਟ ਨੋਟ ਕਰ ਲਓ, seven five eight nine three seven two one six two, ਪਚੱਤਰ ਅੱਠ ਤਰਾਨਵੇਂ ਬਹੱਤਰ ਇੱਕ ਬਾਹਠ।
ਸੋ ਵੀਡੀਓ ਦੇ END ਵਿੱਚ ਕੁਝ ਟਿਪਸ ਤੁਹਾਨੂੰ ਦੇਣੇ ਬਹੁਤ ਲਾਜ਼ਮੀ ਨੇ। ਸ਼ਾਇਦ ਤੁਹਾਨੂੰ ਇਹਨਾਂ ਬਾਰੇ ਪਤਾ ਵੀ ਹੋਵੇ, ਪਰ ਫਿਰ ਵੀ ਅਸੀਂ ਤੁਹਾਡੇ ਨਾਲ ਡਿਸਕਸ ਕਰਨੀ ਚਾਹੁੰਦੇ ਹਾਂ। ਸੋ ਇਹਨਾਂ ਨੂੰ ਸਕਿਪ ਨਾ ਕਰਿਓ, ਜ਼ਰੂਰ ਸੁਣਿਓ। ਪਹਿਲਾ ਇਹ ਹੈ ਕਿ ਜਦੋਂ ਵੀ ਤੁਸੀਂ ਆਪਣੀ ਐਡ ਕਰਵਾਉਂਦੇ ਹੋ ਸਾਡੇ ਚੈਨਲ ਥਰੂ ਜਾਂ ਕਿਸੇ ਚੈਨਲ ਥਰੂ, ਜਾਂ ਤੁਸੀਂ ਵੈਸੇ ਰਿਸ਼ਤਾ ਸਰਚ ਕਰਦੇ ਹੋ, ਵੈਸੇ ਵੀਡੀਓ ਦੇਖ ਰਹੇ ਹੋ, ਤੁਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਤੇ ਪ੍ਰਮਾਤਮਾ ਤੇ ਵਿਸ਼ਵਾਸ ਕਰਕੇ ਜਿਹੜਾ ਹੈ ਤੁਸੀਂ ਇਹ ਕੰਮ ਸਟਾਰਟ ਕਰਨਾ, ਕਿਉਂਕਿ ਬਿਨਾਂ ਵਿਸ਼ਵਾਸ ਤੋਂ ਕੋਈ ਕੰਮ ਨਹੀਂ ਹੁੰਦਾ। ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਬਹੁਤ ਜ਼ਿਆਦਾ ਕਾਹਲੇ ਪੈ ਜਾਂਦੇ ਨੇ ਕਿ ਸਾਨੂੰ ਜਲਦੀ ਪ੍ਰੋਫਾਈਲ ਨਹੀਂ ਮਿਲ ਰਿਹਾ, ਬੱਚੇ ਬੱਚੀ ਦੀ ਸ਼ਾਦੀ ਨਹੀਂ ਹੋ ਰਹੀ। ਸੋ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਪਰਮਾਤਮਾ ਨੂੰ ਸਾਰਿਆਂ ਦੀ ਫਿਕਰ ਹੁੰਦੀ ਹੈ। ਦੂਸਰਾ ਪੁਆਇੰਟ ਇਹ ਹੈ ਕਿ ਵਿਆਹ ਪੱਕਾ ਕਰਨ ਤੋਂ ਪਹਿਲਾਂ ਪਰਿਵਾਰ ਦੀ ਚੰਗੀ ਤਰ੍ਹਾਂ ਦੇ ਨਾਲ ਜਾਂਚ ਪੜਤਾਲ ਕਰ ਲਵੋ। ਤੀਸਰਾ ਜਿਹੜਾ ਬਹੁਤ ਹੀ ਜ਼ਿਆਦਾ ਮੇਜਰ ਪੁਆਇੰਟ ਹੈ ਕਿ ਰਿਸ਼ਤਾ ਹਮੇਸ਼ਾ ਆਪਣੇ ਆਸ-ਪਾਸ ਦੇ ਏਰੀਆ ਦੇ ਵਿੱਚ ਜਾਂ ਆਪਣੇ ਲੋਕਲ ਸਿਟੀ ਦੇ ਵਿੱਚ ਹੀ ਕਰੋ, ਤਾਂ ਕਿ ਦੂਰ ਆਉਣ ਜਾਣ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ। ਅੱਜ ਕੱਲ੍ਹ ਦੇ ਮਹਿੰਗਾਈ ਦੇ ਟਾਈਮ ਵਿੱਚ ਦੂਰ ਜਾਣਾ ਜਿਹੜਾ ਵਾ ਉਹਦੇ ਵਾਸਤੇ ਬਹੁਤ ਜ਼ਿਆਦਾ ਟਾਈਮ ਵੀ ਲੱਗਦਾ ਅਤੇ ਬਹੁਤ ਜ਼ਿਆਦਾ ਉਹਦੇ ਵਾਸਤੇ ਪੈਸੇ ਵੀ ਖਰਚੇ ਜਾਂਦੇ ਆ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਗਰੀਬ ਪਰਿਵਾਰ ਦੀਆਂ ਲੜਕੀਆਂ ਤੇ ਅਪਾਹਿਜ ਲੜਕੀਆਂ ਦੀ ਐਡ ਜਿਹੜੀ ਉਹ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ। ਤੇ ਸੈਕੰਡਲੀ, ਜੇ ਤੁਹਾਨੂੰ ਰਿਸ਼ਤਾ ਜਲਦੀ ਚਾਹੀਦਾ ਤੇ ਚੈਨਲ ਨੂੰ ਸਬਸਕਰਾਈਬ ਕਰਕੇ ਰੱਖ ਲਵੋ, ਜਦੋਂ ਵੀ ਵੀਡੀਓ ਅਪਲੋਡ ਹੋਏਗੀ ਤੁਹਾਨੂੰ ਮੈਸੇਜ ਆ ਜਾਏਗਾ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਵੀਡੀਓ ਪੈਣ ਤੋਂ ਇੱਕ ਮਹੀਨਾ, ਦੋ ਮਹੀਨੇ ਜਾਂ ਫਿਰ ਤਿੰਨ ਮਹੀਨਿਆਂ ਬਾਅਦ ਸਾਨੂੰ ਮੈਸੇਜ ਕਰਦੇ ਨੇ ਜਾਂ ਆਪਣਾ ਬਾਇਓਡਾਟਾ ਭੇਜਦੇ ਨੇ ਕਿ ਐਡ ਦੇਖੀ ਸੀਗੀ ਤੇ ਸਾਨੂੰ ਉਹ ਵਾਲਾ ਰਿਸ਼ਤਾ ਚਾਹੀਦਾ, ਪਰ ਉਸ ਟਾਈਮ ਤੱਕ ਜਿਹੜਾ ਉਹਨਾਂ ਦਾ ਰਿਸ਼ਤਾ ਫਿਕਸ ਹੋ ਚੁੱਕਾ ਹੁੰਦਾ। ਇਸ ਕਰਕੇ ਚੈਨਲ ਦੇ ਨਾਲ ਜੁੜੇ ਰਹਿਣਾ, ਚੈਨਲ ਨੂੰ ਸਬਸਕਰਾਈਬ ਕਰ ਲੈਣਾ। ਅਗਰ ਵੀਡੀਓ ਅੱਛੀ ਲੱਗੇ ਤੇ ਆਪਣੇ ਰਿਸ਼ਤੇਦਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਨਾ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਲਦੀ ਹੀ ਤੁਹਾਨੂੰ ਮਿਲਾਂਗੇ ਅੱਜ ਸ਼ਾਮ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਤੇ, ਜਿਹਦੇ ਵਿੱਚ ਬਹੁਤ ਸਾਰੀਆਂ ਲੜਕੀਆਂ ਔਰ ਲੜਕਿਆਂ ਦੇ ਪ੍ਰੋਫਾਈਲਸ ਆਏ ਹੋਏ ਨੇ। ਸੋ ਤਦ ਤੱਕ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.